ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੋਬਿੰਦ ਰਾਏ ਜੀ ਕਹਿੰਦੇ ਪੁੱਤ ਚਲਿਆ ਤੇ ਜਾਊਂਗਾ, ਜਾਣ ਕੇ ਪਰਖਣ ਲਈ ਕਹਿੰਦੇ ਆ, ਕਹਿੰਦੇ ਤੇਰੀ ਮਾਂ ਵਿਧਵਾ ਹੋ ਜਾਏਗੀ, ਤੂੰ ਅਨਾਥ ਹੋ ਜਾਏਗਾ। ਤੇਰੀ ਮਾਂ ਵਿਧਵਾ ਹੋ ਜਾਏਗੀ, ਤੂੰ ਅਨਾਥ ਹੋ ਜਾਏਗਾ। ਗੋਬਿੰਦ ਰਾਏ ਜੀ ਕਹਿਣ ਲੱਗੇ, ਜੇ ਮੇਰੀ ਮਾਂ ਦੇ ਵਿਧਵਾ ਹੋਣ ਨਾਲ ਲੱਖਾਂ ਹਿੰਦੂ ਬੀਬੀਆਂ ਵਿਧਵਾ ਹੋਣੋਂ ਬਚ ਸਕਦੀਆਂ ਨਾ, ਤੇ ਮੇਰੀ ਮਾਂ ਨੂੰ ਵਿਧਵਾ ਹੋ ਜਾਣ ਦਿਓ, ਤੇ ਜੇ ਮੇਰੇ ਅਨਾਥ ਹੋਣ ਨਾਲ ਲੱਖਾਂ ਹਿੰਦੂਆਂ ਦੇ ਬੱਚੇ ਅਨਾਥ ਹੋਣੋਂ ਬਚਦੇ ਐ, ਤੇ ਮੈਨੂੰ ਅਨਾਥ ਹੋ ਜਾਣ। ਇਹ ਗੁਰੂ ਤੇਗ ਬਹਾਦਰ ਸਾਹਿਬ, ਇਹ ਗੋਬਿੰਦ ਰਾਏ ਜੀ ਦਾ ਜਿਗਰਾ ਵੇਖੋ ਮਹਾਰਾਜ। ਪਰਉਪਕਾਰ, ਇਹ ਤੇ ਬ੍ਰਹਮ ਗਿਆਨੀ ਪਰਉਪਕਾਰ ਉਮਾ ਉਮਾ ਹੁੰਦਾ ਉਹਨਾਂ ਦੇ ਅੰਦਰ, ਪਰਉਪਕਾਰ ਭਲਾ ਉਹਨਾਂ ਦੇ ਅੰਦਰ ਹੁੰਦਾ, ਭਲਾ ਕਰਨਾ, ਪਰਉਪਕਾਰ ਕਰਨਾ। ਤੇ ਭਾਈ ਇਹ ਪਰਉਪਕਾਰ ਕਿਸੇ ਦੇ ਭਲੇ, ਇਹ ਆਤਮਿਕ ਗੁਣ ਹੁੰਦੇ ਐ। ਮੰਨ ਲਓ ਚਾਰ ਹਿੱਸੇ ਬਣਾ ਲਈਏ ਜੇ, ਇੱਕ ਸਰੀਰਕ ਤਲ ਲਾ ਲਓ, ਇਸੇ ਤਰ੍ਹਾਂ ਇੱਕ ਮਨ ਦੀ ਗੱਲ ਕਰ ਲਈਏ, ਮਾਈਂਡ ਹੈ, ਸਮਝ ਹੈ, ਇੱਕ ਭਾਵੁਕ ਭਾਵਨਾ ਦਾ ਤਲ, ਇੱਕ ਆਤਮਿਕ ਤਲ। ਤੇ ਸਰੀਰ ਦੇ ਤਲ ਤੇ ਸ਼ੁੱਧ ਭੋਜਨ ਕਰ ਲਈਏ, ਸਾਤਵਿਕ ਖਾਣਾ ਖਾਈਏ, ਸਰੀਰ ਦਾ ਤਲ ਠੀਕ ਰਹਿਣਾ। ਮਨ ਦੇ ਤਲ ਤੇ ਗੁਰੂ ਜੀ ਦਾ ਗਿਆਨ ਲੈਣਾ, ਭਾਵਨਾਤਮਕ ਤੌਰ ਦੇ ਉੱਤੇ ਪ੍ਰੇਮ ਬਣਾ ਕੇ ਰੱਖਣਾ, ਤੇ ਆਤਮਾ ਦੀ ਸ਼ੁੱਧੀ ਹੈ ਜਿਹੜੀ ਉਹ ਹੈ ਪਰਉਪਕਾਰ ਕਰਕੇ, ਭਲਾ ਕਰਕੇ। ਇਹ ਸਾਰੀਆਂ ਚੀਜ਼ਾਂ ਸ਼ੁੱਧ ਹੁੰਦੀਆਂ। ਮਾਈਂਡ ਵੀ, ਹਿਰਦਾ ਕਹੀਏ, ਭਾਵਨਾਤਮਕ ਸੰਸਾਰ, ਇਮੋਸ਼ਨਲ ਵਰਲਡ ਜਿਹੜਾ ਜਿਹਨੂੰ ਕਹਿੰਦੇ ਇਮੋਸ਼ਨਲ ਵਰਲਡ, ਭਾਵਨਾ ਦਾ ਜਿਹੜਾ ਸੈਂਟਰ ਹੈ, ਕੇਂਦਰ ਹੈ ਹਿਰਦਾ ਸਾਡਾ ਹਿਰਦਾ, ਉੱਥੇ ਪ੍ਰੇਮ। ਫਿਰ ਸੁਣੋ, ਸਰੀਰ ਦੀ ਸ਼ੁੱਧੀ, ਸਾਤਵਿਕ ਭੋਜਨ, ਸਹੀ ਭੋਜਨ ਖਾਣਾ, ਸਰੀਰ ਦੀ ਸ਼ੁੱਧੀ ਸ਼ੁੱਧੀ ਕੰਨਾਂ ਨਾਲ ਮਾੜਾ ਨਹੀਂ ਸੁਣਨਾ, ਜੀਭ ਨਾਲ ਮਾੜਾ ਨਹੀਂ ਬੋਲਣਾ, ਅੱਖਾਂ ਨਾਲ ਮਾੜਾ ਨਹੀਂ ਵੇਖਣਾ, ਬਾਹਰੀ ਸਾਰੀਆਂ ਇੰਦਰੀਆਂ ਕੰਟਰੋਲ 'ਚ ਕਰੋ। ਫਿਰ ਮਾਈਂਡ, ਮਨ ਨੂੰ ਸਾਫ਼ ਕਰਨਾ, ਚੰਗਾ ਗਿਆਨ ਲੈਣਾ, ਚੰਗੀ ਨੌਲੇਜ ਲੈਣੀ, ਇਹ ਮਨ ਦੀ ਸ਼ੁੱਧੀ ਹੁੰਦੀ ਹੈ। ਹਿਰਦਾ ਸ਼ੁੱਧ ਹੁੰਦਾ ਪ੍ਰੇਮ ਨਾਲ, ਪ੍ਰੇਮ ਦਾ ਭਾਵ ਪੈਦਾ ਕਰਕੇ ਹਿਰਦਾ ਸ਼ੁੱਧ ਹੁੰਦਾ ਹੈ, ਤੇ ਪਰਉਪਕਾਰ ਦਾ ਭਾਵ ਪੈਦਾ ਕਰਕੇ ਇਹ ਆਤਮਿਕ ਗੁਣ ਬੰਦੇ 'ਚ ਪੈਦਾ ਹੁੰਦਾ ਹੈ। ਉਹ ਆਪਣੀ ਆਤਮਾ ਨੂੰ ਨਿਖਾਰਦਾ ਹੈ, ਉਹਨੂੰ ਪ੍ਰਗਟ ਕਰਦਾ ਹੈ, ਜਿਹੜਾ ਪਰਉਪਕਾਰ ਕਰਦਾ ਹੈ, ਕਿਸੇ ਦੇ ਭਲੇ ਦਾ ਕਾਰਜ ਕਰਦਾ। ਸਾਰੀ ਕੁਦਰਤ ਭਲਾ ਕਰ ਰਹੀ ਹੈ। ਸੂਰਜ ਨੂੰ ਰੋਜ਼ ਗਾਲਾਂ ਕੱਢੋ, ਸਾਰੀ ਜ਼ਿੰਦਗੀ ਧੁੱਪ ਫੇਰ ਵੀ ਦੇਗਾ ਤੈਨੂੰ। ਸਾਰੀ ਜ਼ਿੰਦਗੀ ਸੂਰਜ ਨੂੰ ਗਾਲਾਂ ਕੱਢੀ ਜਾ, ਸਾਰੀ ਜ਼ਿੰਦਗੀ ਬੱਦਲਾਂ ਨੂੰ ਗਾਲਾਂ ਕੱਢੀ ਜਾ, ਫੇਰ ਵੀ ਤੇਰੇ ਘਰ ਮੀਂਹ ਪੈ ਜਾਣਾ।
ਜੋ ਮਰਜ਼ੀ ਹੋਵੇ, ਕੁਦਰਤ ਪਰਉਪਕਾਰ ਕਰਦੀ ਹੈ। ਇਹ ਸਾਡਾ ਤੱਤ ਹੈ ਸਾਡੇ ਚ ਪਰਉਪਕਾਰ ਦਾ। ਤੇ ਜਦੋਂ ਅਸੀਂ ਇਹ ਕਰਨਾ ਸ਼ੁਰੂ ਕਰਦੇ ਹਾਂ ਤੇ ਇਹ ਫਿਰ ਇੱਕਮਿਕ ਹੋਣਾ ਹੈ, ਆਤਮਿਕ ਗੁਣ ਹੈ ਸਾਡਾ ਬਹੁਤ ਵੱਡਾ, ਜਿਹਦੇ ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਤਾਂ ਕਰਕੇ ਭੈਣੋ ਭਰਾਵੋ, ਆਪਾਂ ਸਤਿਗੁਰ ਨਾਲ ਆਪਣਾ ਰਿਸ਼ਤਾ ਕਾਇਮ ਕਰੀਏ, ਬਾਣੀ ਨਾਲ ਜੁੜੇ ਰਹੀਏ, ਬਾਣੇ ਨਾਲ ਜੁੜੇ ਰਹੀਏ ਜਿੰਨਾ ਹੋ ਸਕਦਾ। ਹੁਣੇ ਹੀ ਆਪਣਾ ਰਿਸ਼ਤਾ ਕਾਇਮ ਕਰ ਲਈਏ, ਬਾਅਦ ਚ ਸਾਰੇ ਰਿਸ਼ਤੇ ਟੁੱਟ ਜਾਣੇ ਨੇ, ਸਭ ਖਤਮ ਹੋ ਜਾਣਾ, ਪਰ ਇੱਕੋ ਹੀ ਰਿਸ਼ਤਾ ਜਿਹੜਾ ਬਣਿਆ ਰਹੇਗਾ, ਜਿਹੜਾ ਸਦਾ ਲੱਗਿਆ ਰਹੇਗਾ। ਤੁਰੇ ਰਹਾਂਗੇ, ਜੁੜੇ ਰਹਾਂਗੇ। ਤੇ ਭੈਣੋ ਮੇਰੀਓ, ਭਰਾਵੋ, ਜੁੜੇ ਰਹੋਗੇ ਤੁਹਾਡੇ ਬੱਚੇ ਵੀ ਗਾਂਹ ਜੁੜੇ ਰਹਿਣਗੇ। ਮਾਵਾਂ ਨੂੰ ਬੇਨਤੀ ਹੈ, ਜੁੜੇ ਰਹੋਗੇ ਬੱਚੇ ਜੁੜੇ ਰਹਿਣਗੇ। ਮਾਵਾਂ ਦੀਆਂ ਗੱਲਾਂ ਕਈਆਂ ਅੱਜ ਤੱਕ ਯਾਦ ਨੇ। ਨਿੱਕਿਆਂ ਹੁੰਦਿਆਂ ਕਿਸੇ ਨੇ, ਨਾਨੀ ਮੇਰੀ ਨੇ ਕਹਿਣਾ, ਪੁੱਤਰਾ ਭਜਨ ਦਾ ਹੀ ਪ੍ਰਤਾਪ ਏ। ਉਹ ਪੁੱਤਰ ਭਜਨ ਕਰਿਆ ਕਰੋ, ਭਜਨ ਨਾਲ ਪ੍ਰਤਾਪ ਵੱਧਦਾ, ਮੇਰੀ ਨਾਨੀ ਕਹਿੰਦੀ ਹੁੰਦੀ ਸੀ। ਅੱਜ ਤੱਕ ਯਾਦ ਹੈ ਉਹ ਗੱਲਾਂ। ਮਾਵਾਂ ਸਿੱਖਿਆ ਦੇਣ, ਚੰਗੀ ਸਿੱਖਿਆ ਆਪਣੇ ਬੱਚਿਆਂ ਨੂੰ ਦਿਓ। ਮੇਰੀ ਉਹ ਭੈਣੋ, ਫੋਨ ਦਾ ਟਾਈਮ ਘਟਾ ਦਿਓ, ਪਾਠ ਜ਼ਰੂਰ ਭਾਵੇਂ ਜਪਜੀ ਸਾਹਿਬ ਹੀ ਘਰ 'ਚ ਕਰਿਆ ਕਰੋ। ਪੰਜ ਮਿੰਟ ਬਹਿ ਕੇ ਵਾਹਿਗੁਰੂ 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 ਪੰਜ ਮਿੰਟ ਸ਼ੁਰੂ ਕਰੋ, ਫਿਰ ਦਸ ਮਿੰਟ ਕਰੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਫਿਰ ਪੰਦਰਾਂ ਮਿੰਟ ਤੇ ਲੈ ਜਾਓ, ਅੱਧਾ ਘੰਟਾ ਕਰੋ, ਕਰੋ ਰੋਜ਼। ਬੱਚਿਆਂ ਨੂੰ ਕਿਹਾ ਕਰੋ, ਪੁੱਤ ਏਦਾਂ ਆ ਜਾ, ਦੋ ਮਿੰਟ ਵਾਹਿਗੁਰੂ ਵਾਹਿਗੁਰੂ ਕਰ, ਮੈਂ ਤੈਨੂੰ ਟੋਫੀ ਦਿਆਂਗੀ। ਬੱਚੇ ਤੋਂ ਪੰਜ ਮਿੰਟ ਵਾਹਿਗੁਰੂ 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 ਕਰਾ ਕੇ ਚਾਕਲੇਟ ਦੇ ਦੇ, ਕੋਈ ਗੱਲ ਨਹੀਂ। ਪੰਜ ਮਿੰਟ ਕਰਾ ਪਹਿਲਾਂ, ਆਪ ਅੱਗੇ ਕਰ ਉਹਨੂੰ, ਬੱਚੇ ਨੂੰ ਕਰਾ ਕੇ ਚਾਕਲੇਟ ਦੇ ਦੇ, ਪਰ ਵਾਹਿਗੁਰੂ ਵਾਹਿਗੁਰੂ ਪੰਜ ਮਿੰਟ ਕਰਾ ਦੇ, ਬੱਚਾ ਭੁੱਲੇਗਾ ਨਹੀਂ, ਕਰਦਾ ਰਹੇਗਾ, ਲੱਗ ਲੱਗ ਜਾਏਗਾ। ਐਦਾਂ ਹੀ ਨਿਆਣਿਆਂ ਨੂੰ ਲਾਉਣਾ ਪੈਂਦਾ, ਨਿੱਕਿਆਂ ਨਿੱਕਿਆਂ ਨੂੰ। ਬਾਬੇ ਫਰੀਦ ਦੀ ਮਾਂ ਨੇ ਲਾਇਆ ਏਦਾਂ। ਨਿੱਕੇ ਨਿੱਕੇ ਬੱਚਿਆਂ ਨੂੰ ਲਾਓ, ਫਿਰ ਏਦਾਂ ਹੀ ਲੱਗਣੇ ਨੇ ਬੀਬੀ ਭਾਨੀ ਵਰਗੇ। ਪਤੀ ਗੁਰੂ ਤੇ ਪਿਤਾ ਗੁਰੂ ਤੇ ਪਤੀ ਵੀ ਗੁਰੂ ਤੇਰਾ। ਕਹਿੰਦੇ ਇਦਾਂ ਦੀ ਰੂਹ ਐ ਤੂੰ ਮੇਰੀ ਏ ਭਾਨੀਏ। ਗੁਰੂ ਅਮਰਦਾਸ ਜੀ ਨੇ ਕਿਹਾ, ਪੜ੍ਹਾਂ ਇੱਕ ਵਾਰ ਧਾਰਨਾ। ਕਹਿੰਦੇ ਭਾਨੀ, ਭਾਨੀ ਬੀਬੀ ਭਾਨੀ ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰੋਂ ਘਰ ਵਾਲੀ। ਤੇ ਪਿਤਾ ਕੌਣ ਹੈ? ਗੁਰੂ ਅਮਰਦਾਸ ਜੀ। ਤੇ ਪੁੱਤ ਕੌਣ ਹੈ? ਬੋਲ ਕੇ ਦੱਸੋ। ਧੰਨ ਗੁਰੂ ਅਰਜਨ ਦੇਵ ਜੀ। ਤੇ ਪੋਤੇ ਕੌਣ ਹੈ? ਗੁਰੂ ਹਰਗੋਬਿੰਦ ਸਾਹਿਬ। ਤੇ ਪੜਪੋਤੇ ਕੌਣ ਹੈ? ਗੁਰੂ ਤੇਗ ਬਹਾਦਰ ਸਾਹਿਬ। ਤੇ ਪੜ ਪੜ ਪੋਤਰੇ ਕੌਣ ਹੈ? ਗੁਰੂ ਗੋਬਿੰਦ ਸਿੰਘ। ਤੇ ਪੜ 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 ਪੋਤਰੇ ਕੌਣ ਹੋਏ ਫਿਰ? ਸਾਹਿਬਜ਼ਾਦੇ। ਐਵੇਂ ਹੀ ਥੋੜਾ।
ਪਿਤਾ ਗੁਰੂ ਤੇ ਪਤੀ ਵੀ ਗੁਰੂ ਤੇਰਾ। ਪਤੀ ਪਿਤਾ ਵੀ ਤੇ ਪਤੀ ਵੀ ਗੁਰੂ ਹੋਣ ਪੁੱਤ ਪੁੱਤਰੇ। ਪਿਤਾ ਗੁਰੂ ਤੇ ਪਤੀ ਵੀ ਗੁਰੂ ਤੇਰਾ। ਉਹ ਗੁਰੂ ਹੋ ਗਏ ਪੁੱਤ ਪੁੱਤਰੇ, ਗੁਰੂ ਤੇਰਾ ਹੋ ਗਏ ਪੁੱਤ ਪੁੱਤਰੇ। ਪਿਤਾ ਗੁਰੂ ਤੇ ਪਤੀ ਵੀ ਗੁਰੂ ਤੇਰਾ। ਗੁਰੂ ਹੋ ਗਏ ਪੁੱਤ ਪੁੱਤਰੇ, ਗੁਰੂ ਤੇ ਪਤੀ ਵੀ ਗੁਰੂ ਤੇਰਾ। ਗੁਰੂ ਹੋ ਗਏ ਪੁੱਤ ਪੁੱਤਰੇ। ਗੱਜ ਕੇ ਗੱਜ ਕੇ ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਬੋਲੋ। ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਵਾਹ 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 ਵਾਹ, ਜਿਨ੍ਹਾਂ ਦੇ ਬੱਚੇ ਬੋਲੋ, ਜਿਨ੍ਹਾਂ ਦੇ ਬੱਚੇ ਧੰਨ ਧੰਨ ਨੇ ਜਣੇਂਦੀਆਂ, ਧੰਨ ਧੰਨ ਨੇ ਜਣੇਂਦੀਆਂ ਮਾਵਾਂ। ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਜਣੇਂਦੀਆਂ, ਧੰਨ ਧੰਨ ਨੇ ਜਣੇਂਦੀਆਂ ਮਾਵਾਂ। ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਜਣੇਂਦੀਆਂ ਮਾਵਾਂ। ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਨੇ ਜਣੇਂਦੀਆਂ ਧੰਨ ਧੰਨ ਨੇ ਜਣੇਂਦੀਆਂ, ਧੰਨ ਨੇ ਜਣੇਂਦੀਆਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ।
ਧੰਨ ਧੰਨ ਨੇ ਜਣੇਂਦੀਆਂ ਮਾਵਾਂ ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਨੇ ਗੱਜ ਕੇ ਪੜੋ ਜੀ ਪੜੋ। ਧੰਨ ਨੇ ਭੈਣਾਂ ਬੋਲੋ ਭੈਣ। ਧੰਨ ਧੰਨ ਨੇ ਧੰਨ ਧੰਨ ਨੇ ਜਣੇਂਦੀਆਂ ਮਾਵਾਂ। ਬੱਚੇ ਜਦੋਂ ਲੱਗਣਗੇ ਲੱਗਣਗੇ ਪਹਿਲਾਂ ਮਾਵਾਂ ਲੱਗਣ। ਬੱਚੇ ਜਦੋਂ ਜੁੜਨਗੇ ਜੁੜਨਗੇ ਪਹਿਲਾਂ ਮਾਵਾਂ ਜੁੜਨ। ਤੁਸੀਂ ਜੁੜੋ, ਤੁਹਾਡਾ ਅਸਰ ਬੱਚਿਆਂ ਤੇ ਪੈ ਹੀ ਜਾਣਾ। ਮਾਵਾਂ ਨੂੰ ਬੇਨਤੀ ਆ, ਆਪਾਂ ਸਾਰੇ ਜੁੜੀਏ, ਮਨ ਇੱਧਰ ਨੂੰ ਲਾ ਕੇ ਰੱਖੀਏ। ਮੈਂ ਲੜੀਵਾਰ ਇਤਿਹਾਸ ਇਸ ਕਰਕੇ ਨਹੀਂ ਸੁਣਾਇਆ ਵੀ ਕੱਲ ਵੀ ਹੋਇਆ ਹੋਣਾ, ਪਰਸੋਂ ਵੀ, ਜੇ ਰੋਜ਼ ਹੀ ਫਿਰ ਉਹੀ। ਬਸ ਇਹਨੂੰ ਹੀ ਬੇਨਤੀ ਹੈ, ਉਹ ਤੇ ਧੰਨ ਸਨ, ਅਸੀਂ ਕਿਵੇਂ ਧੰਨ ਬਣਨਾ? ਜੁੜੀਏ ਕਿਵੇਂ? ਟਾਈਮ ਦਈਏ, ਮਨ ਲਾਈਏ। ਜਦੋਂ ਅਸੀਂ ਟਾਈਮ ਦੇਵਾਂਗੇ, ਸਮਾਂ ਦੇਵਾਂਗੇ, ਸਾਡਾ ਪਿਆਰ ਬਣਦਾ ਜਾਣਾ। ਸੰਗਤ ਜੀ ਬੇਨਤੀ ਹੈ, ਗੁਰੂ ਸਾਹਿਬ ਜੀ ਦੇ ਜਾਣ ਤੋਂ ਪਹਿਲਾਂ ਨਹੀਂ ਜਾਣਾ ਕਿਸੇ। ਹੁਣ ਸਮਾਪਤੀ, ਹੁਣ ਸਮਾਪਤੀ ਕਰਨੀ। ਅੱਛਾ ਸੰਗਤ ਜੀ, ਇੱਕ ਬੇਨਤੀ ਹੈ ਵੀ ਕੱਲ ਅੰਮ੍ਰਿਤ ਸੰਚਾਰ ਹੋਣਾ, ਬਾਬਾ ਜੀ ਨੇ ਦੱਸਿਆ ਕਿੰਨੇ ਵਜੇ? ਬਾਰਾਂ ਵਜੇ। ਲਓ ਗੁਰਮੁਖੋ, ਘਰ ਦੇ ਵਿੱਚ ਹੀ ਗੰਗਾ ਆਈ ਹੈ। ਦੁਨੀਆ ਗੰਗਾ ਨਹਾਉਣ ਜਾਂਦੀ ਹੈ, ਪਰ ਇਹ ਸਤਿਗੁਰ ਦੀ ਚਲਾਈ ਗੰਗਾ ਸਾਡੀ। ਅੰਮ੍ਰਿਤ ਸੰਚਾਰ ਹੋਣਾ ਹੈ ਕੱਲ ਨੂੰ, ਤੇ ਬਾਰਾਂ ਵਜੇ ਅੰਮ੍ਰਿਤ ਦਾ ਬਾਟਾ ਤਿਆਰ ਹੋਣ ਜਾ ਰਿਹਾ। ਸਾਰੀ ਸੰਗਤ ਨੂੰ, ਭੈਣਾਂ ਨੂੰ, ਵੀਰਾਂ ਨੂੰ, ਸਭ ਨੂੰ ਬੇਨਤੀ ਹੈ ਵੀ ਕੱਲ ਬਾਰਾਂ ਵਜੇ ਜੇ ਕੋਈ ਟੁੱਟ ਗਿਆ ਆਜੋ ਜੁੜ ਜਾਈਏ। ਇਹ ਬਾ ਲੜੀ ਜੁੜਨੀ ਹੈ। ਤਾਰ ਟੁੱਟ ਗਈ ਸੀ, ਬਲਬ ਬੰਦ ਹੋ ਗਿਆ ਸੀ, ਫੇਰ ਤਾਰ ਜੋੜ ਦੋ, ਫੇਰ ਜਗ ਪੈਣਾ। ਬਲਬ ਨਹੀਂ ਜਗਦਾ, ਬਲਬ ਨਹੀਂ ਜਗਦਾ, ਤੂੰ ਤਾਰ ਜੋੜ, ਬਲਬ ਤੇ ਆਪੇ ਹੀ ਜਗ ਪੈਣਾ। ਮੈਂ ਖੁਸ਼ ਨਹੀਂ, ਮੈਂ ਖੁਸ਼ ਨਹੀਂ, ਤੂੰ ਤਾਰ ਜੋੜ ਲੈ, ਖੁਸ਼ੀਆਂ ਤੇ ਆਪੇ ਆ ਜਾਣੀਆਂ। ਮੈਂ ਦੁਖੀ ਰਹਿਣਾ, ਮੈਂ ਪਰੇਸ਼ਾਨ ਰਹਿਣਾ, ਮੈਂ ਹਨੇਰੇ 'ਚ ਧੱਕਿਆ ਗਿਆ, ਤੇਰੀ ਤਾਰ ਟੁੱਟ ਗਈ ਹੈ, ਤਾਰ ਫੇਰ ਜੋੜ ਲੈ, ਬਲਬ ਫੇਰ ਜਗ ਪੈਣਾ। ਬੜੇ ਖੁਸ਼ ਰਹਿੰਦੇ ਹੁੰਦੇ ਸੀ, ਹੁਣ ਬੁਰਾ ਹਾਲ ਹੈ। ਉਦੋਂ ਫੇਰ ਤਾਰ ਜੋੜ ਲੈ, ਫੇਰ ਖੁਸ਼ ਹੋ ਜਾਏਗਾ। ਜੋੜੋ, ਕਿਤੇ ਨਾ ਕਿਤੇ ਮਨ ਟਿਕਾਓ, ਮਨ ਖੜ ਗਿਆ ਤੇ ਆਨੰਦ ਹੀ ਆਨੰਦ ਬਣ ਜਾਣਾ। ਸੋ ਮੈਂ ਬੇਨਤੀ ਕਰਾਂਗਾ, ਕੋਈ ਭੁੱਲ ਗਲਤੀ ਕਰ ਬੈਠਾ ਹੈ, ਦੁਬਾਰਾ ਸੁਧਾਈ ਕਰਾ ਲਓ ਤੇ ਅੰਮ੍ਰਿਤ ਦਾ ਬਾਟਾ ਕੱਲ ਬਾਰਾਂ ਵਜੇ ਤਿਆਰ ਹੋਣਾ ਹੈ ਤੇ ਆਪ ਅੰਮ੍ਰਿਤ ਛਕੀਏ, ਸਿੰਘ ਸਜੀਏ। ਸੋਹਣਾ ਉਪਰਾਲਾ ਬਾਬਾ ਮਨਮੋਹਨ ਸਿੰਘ ਹੋਣਾ ਨੇ ਕੀਤਾ ਹੈ। ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਬਈ ਵੀ ਆਪਾਂ ਘਰ ਦੇ ਹੀ ਆ, ਪਟਿਆਲਾ ਸਾਡਾ ਸ਼ਹਿਰ ਹੈ, ਨਾਲ ਹੀ ਹੈ। ਅੱਜ ਕੱਲ ਤੇ ਇੱਧਰ ਨੂੰ ਤੁਰ ਜੋ ਸਰਹੰਦ ਤੱਕ ਪਟਿਆਲਾ ਲੱਗ ਚੱਲਾ, ਉਧਰੋਂ ਰਾਜਪੁਰੇ ਤੱਕ ਪਟਿਆਲਾ ਲੱਗ ਚੱਲਾ, ਤੇ ਉਧਰੋਂ ਇੱਥੋਂ ਤੁਰ ਪਓ ਤੁਸੀਂ, ਤੁਹਾਨੂੰ ਭਵਾਨੀਗੜ੍ਹ ਤੱਕ ਪਟਿਆਲਾ ਹੀ ਲੱਗਦਾ ਵੀ ਸਭ ਕੋਈ ਬਿਲਡਿੰਗਾਂ ਹੀ ਬਿਲਡਿੰਗਾਂ ਬਣ ਰਹੀਆਂ, ਬੜੇ ਮਾਲ, ਕਿੰਨਾ ਕੁਝ ਬਣ ਰਿਹਾ ਆਲੇ ਦੁਆਲੇ। ਪਟਿਆਲਾ ਕਿੰਨਾ ਵਿਕਾਸ ਕਰ ਗਿਆ।
ਤੇ ਪਰਮੇਸ਼ਰ ਦਵਾਰ ਸਾਹਿਬ ਨਾਲ ਹੀ ਹੈ, ਆਪਾਂ ਪਟਿਆਲੇ 'ਚ ਹੀ ਰਹੀਦਾ ਹੈ। ਤੇ ਆਪਾਂ ਕੋਸ਼ਿਸ਼ ਵੀ ਕਰਾਂਗੇ ਆਉਣ ਵਾਲੇ ਸਮੇਂ 'ਚ ਸ਼ਹਿਰ ਪਟਿਆਲੇ 'ਚ ਦੀਵਾਨ ਰੱਖੀਏ, ਕੋਈ ਮੰਡੀ ਦੇ ਵਿੱਚ ਖੁੱਲੇ ਥਾਂ ਤੇ ਦੋ ਤਿੰਨ ਦਿਨ ਚਾਰ ਦਿਨ ਜਿੰਨਾ ਵਧੀਆ ਪ੍ਰੋਗਰਾਮ ਬਣ ਸਕਿਆ। ਤੇ ਆਪਾਂ ਆਉਣ ਵਾਲੇ ਸਮੇਂ ਵਿੱਚ ਜਿਵੇਂ ਰਾਜਪੁਰੇ ਦੀਵਾਨ ਹੋਣ ਲੱਗੇ ਐ, ਨੇੜੇ ਨੇੜੇ ਜਿੰਨਾ ਕੁ ਹੋ ਸਕਦਾ ਆਪਾਂ ਕੋਸ਼ਿਸ਼ ਕਰਾਂਗੇ ਵੱਡਾ ਪ੍ਰੋਗਰਾਮ ਕਰੀਏ। ਬਹੁਤ ਸੋਹਣਾ ਉਪਰਾਲਾ ਬਾਬਾ ਜੀ ਨੇ ਕੀਤਾ, ਅੱਜ ਰਲ ਮਿਲ ਬਹਿਣ ਦਾ ਮੌਕਾ ਬਣ ਗਿਆ ਸਾਨੂੰ ਸਾਰਿਆਂ ਨੂੰ। ਤੇ ਸਰਬ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ ਤੁਸੀਂ ਇਸ ਮੌਕੇ ਤੇ ਦਰਸ਼ਨ ਦਿੱਤੇ। ਤੇ ਇੰਨੀ ਮੇਰੀ ਬੇਨਤੀ ਅੱਜ ਪੱਲੇ ਬੰਨਿਓ ਵੀ ਟਾਈਮ ਦਿਓਗੇ ਰਿਸ਼ਤਾ ਬਣ ਜਾਏਗਾ। ਜਿਸ ਰਿਸ਼ਤੇ ਨੂੰ ਟਾਈਮ ਦੇ ਰਹੇ ਹੋ ਰਿਸ਼ਤਾ ਪੱਕਾ ਹੈ, ਜਿਹਨੂੰ ਟਾਈਮ ਘਟਾ ਦਿਓਗੇ ਉਹ ਰਿਸ਼ਤਾ ਟੁੱਟ ਜਾਂਦਾ। ਗੁਰੂ ਸਾਹਿਬ ਨੂੰ ਟਾਈਮ ਦੇ ਦਿਓ, ਬਾਣੀ ਨੂੰ ਟਾਈਮ ਦੇ ਦਿਓ, ਗੁਰਦੁਆਰੇ ਜਾਣ ਲੱਗ ਜਾਓ, ਤੇਰਾ ਰਿਸ਼ਤਾ ਬਣਨ ਲੱਗ ਜਾਣਾ। ਲਿਖ ਕੇ ਲੈ ਲੈ, ਹੋਰ ਗੱਲਾਂ ਛੱਡ, ਤੂੰ ਦਸ਼ਮੇਸ਼ ਪਾਤਸ਼ਾਹ ਦੀ ਫੋਟੋ ਲਾ ਲੈ। ਲੈ ਫੋਟੋ ਦੇ ਅੱਖਾਂ ਚੱਖਾਂ ਪਾ ਕੇ ਨਾ ਗੱਲਾਂ ਕਰਿਆ ਕਰ, ਮਹਾਰਾਜ ਅੱਜ ਮੈਂ ਇਦਾਂ ਗਿਆ, ਮਹਾਰਾਜ ਅੱਜ ਮੈਂ ਆਹ ਕੀਤਾ, ਮਹਾਰਾਜ ਅੱਜ ਮੈਂ ਆਹ ਕੀਤਾ, ਮਹਾਰਾਜ ਅੱਜ ਮੈਂ ਆਹ ਕਰਨ ਚੱਲਿਆ, ਮਹਾਰਾਜ ਅੱਜ ਐ ਹੋਣਾ, ਮਹਾਰਾਜ ਅੱਜ ਨਿੱਕੀਆਂ ਨਿੱਕੀਆਂ ਗੱਲਾਂ ਜਿਵੇਂ ਬੱਚਾ ਕਰਦਾ ਸਕੂਲੋਂ ਆ ਕੇ ਬੱਚਾ ਤੇ ਤੈਨੂੰ ਦੱਸਦਾ ਹੁੰਦਾ ਵੀ ਮੰਮੀ ਐ ਹੋਇਆ, ਡੈਡੀ ਆ ਹੋਇਆ, ਐਦਾਂ ਮਹਾਰਾਜ ਨਾਲ ਪੰਦਰਾਂ ਮਿੰਟ ਹੀ ਗੱਲਾਂ ਕਰਕੇ ਜਾਇਆ ਕਰ। ਲੈ ਤੂੰ ਵੇਖੀ ਮਹੀਨੇ ਕੁ ਦੇ ਵਿੱਚ ਜਦੋਂ ਕੋਈ ਸਟੇਜ ਤੇ ਬੋਲੂ ਨਾ, ਧੰਨ ਗੁਰੂ ਗੋਬਿੰਦ ਸਿੰਘ, ਸਾਖੀ ਉਹਨਾਂ ਦੀ ਚੱਲਣੀ ਹੈ, ਤੇਰੀਆਂ ਅੱਖਾਂ ਚੋਂ ਪਾਣੀ ਵਗਣ ਲੱਗ ਪੈਣਾ, ਕਿਉਂਕਿ ਤੇਰਾ ਰਿਸ਼ਤਾ ਬਣ ਜਾਣਾ। ਤੈਨੂੰ ਲੱਗਣਗੇ ਮਹੀਨਾ ਕੁ ਲੱਗੇਗਾ, ਮਹੀਨੇ ਕੁ ਤੱਕ ਤੇਰਾ ਰਿਸ਼ਤਾ ਬਣਨ ਲੱਗ ਜਾਣਾ। ਤੈਨੂੰ ਏਦਾਂ ਲੱਗਣਾ ਮੇਰੇ ਨੇੜੇ ਨੇੜੇ ਹੈ, ਗੱਲਾਂ ਕਰਦਾ ਮੈਂ ਰੋਜ਼, ਤੇਰਾ ਪਿਆਰ ਪੈਣ ਲੱਗ ਜਾਣਾ ਹੈ। ਪੰਦਰਾਂ ਮਿੰਟ ਰੋਜ਼ ਦੇਣੇ ਸ਼ੁਰੂ ਕਰ ਦੇ, ਪੰਦਰਾਂ ਮਿੰਟ ਬਹਿ ਕੇ ਪਾਤਸ਼ਾਹ ਤੁਹਾਨੂੰ ਦੱਸਾਂ ਵੀ ਅੱਜ ਕਿਵੇਂ ਲੰਘਿਆ ਸਾਰਾ ਦਿਨ। ਐਦਾਂ ਸ਼ੁਰੂ ਤੇ ਕਰ, ਆਪਣੇ ਆਪ ਵੇਖੀ ਪਿਆਰ, ਆਪਣੇ ਆਪ ਪਿਆਰ ਬਣਨ ਲੱਗ ਜਾਂਦਾ। ਇਸ ਕਰਕੇ ਟਾਈਮ ਦੇਣਾ ਪੈਣਾ। ਸਰਬ ਸੰਗਤਾਂ ਦਾ ਧੰਨਵਾਦ, ਜਿੰਨੇ ਵੀ ਗੁਰਮੁਖ ਪਿਆਰੇ। ਮੇਰਾ ਖਿਆਲ ਬਾਬਾ ਜੀ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਸਟੇਜ ਤੇ ਸੁਭਾਏਮਾਨ ਹਨ। ਦੁੱਖ ਨਿਵਾਰਨ ਸਾਹਿਬ ਦੀ ਸੇਵਾ ਜੋ ਗੁਰੂ ਸਾਹਿਬ ਨੇ ਇਹਨਾਂ ਦੀ ਝੋਲੀ ਵਿੱਚ ਪਾਈ ਹੈ, ਬੜੀਆਂ ਵੱਡੀਆਂ ਸੇਵਾਵਾਂ ਸਾਰੇ ਇਲਾਕੇ ਦੇ ਵਿੱਚ ਦੂਰ ਤੱਕ ਹਰਿਆਣੇ ਤੱਕ ਇਹਨਾਂ ਨੇ ਕਰਵਾਈਆਂ ਨੇ, ਕਰਵਾ ਰਹੇ ਨੇ। ਸੋ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਦਾ ਧੰਨਵਾਦ ਬਹੁਤ ਬਹੁਤ, ਦਰਸ਼ਨ ਦਿੱਤੇ ਹਨ ਜਿਨ੍ਹਾਂ ਨੇ। ਤੇ ਇਸੇ ਤਰ੍ਹਾਂ ਬਾਬਾ ਮਨਮੋਹਨ ਸਿੰਘ ਜੀ, ਬਾਕੀ ਵੀ ਜਿਹੜੇ ਮੈਨੂੰ ਮਾੜਾ ਜਿਹਾ ਬੋਲ ਦਿਓ ਨਾਮ ਬਾਬਾ ਜੀ ਦਾ, ਬਾਬਾ ਮੁਖਤਿਆਰ ਸਿੰਘ ਜੀ ਯੂ ਐਸ ਏ ਵਾਲੇ, ਸਵਾਮੀ ਰਜੇਸ਼ਵਰਾਨੰਦ ਜੀ ਵੀ ਆਏ, ਹਾਂਜੀ, ਇਹਨਾਂ ਦਾ ਵੀ ਧੰਨਵਾਦ, ਜੀ ਆਇਆਂ ਨੂੰ। ਤੇ ਬਾਕੀ ਹਾਂ, ਸਾਰਿਆਂ ਦਾ ਜੀ, ਮੈਨੂੰ ਫਿਰ ਬਾਅਦ ਚ ਆਪਾਂ ਸਤਿਕਾਰ ਕਰ ਦਿੰਨੇ ਆ। ਤੇ ਨਾਨਕਸਰ ਵਾਲੇ ਬਾਬਾ ਕਸ਼ਮੀਰ ਸਿੰਘ ਜੀ, ਉਹ ਵੀ ਬੈਠੇ ਬਾਰਨ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਥੋਂ ਦੇ ਹੀ ਨੇ, ਨਾਲ ਹੀ ਉਹਨਾਂ ਦੀ ਠਾਠ ਹੈ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਗੱਜ ਕੇ ਆਨੰਦ ਸਾਹਿਬ ਚ ਬੋਲੋ, ਅਰਦਾਸ ਕਰੀਏ, ਪਾਤਸ਼ਾਹ ਦੇ ਮੁੱਖ ਵਾਕ ਸਰਵਣ ਕਰਨੇ ਹਨ। ਫੇਰ ਆਪਾਂ ਸਾਰਿਆਂ ਨੇ ਲੰਗਰ 'ਚ ਬੈਠ ਪ੍ਰਸ਼ਾਦਾ ਪਾਣੀ ਛਕ ਕੇ ਫੇਰ ਆਪੋ ਆਪਣੇ ਘਰੋਂ ਘਰੀ ਆਪਾਂ ਸਾਰਿਆਂ ਨੇ ਚਾਲੇ ਪਾਉਣੇ। ਪਿੰਡ ਜਗੌਲੀ ਨੇੜੇ ਮਗਰ ਸਾਹਿਬ ਦਸ ਦਸੰਬਰ ਦੁਪਹਿਰ ਦਾ ਦੀਵਾਨ ਹੈ। ਪਿੰਡ ਜਗੌਲੀ ਨੇੜੇ ਮਗਰ ਸਾਹਿਬ ਦਸ ਦਸੰਬਰ ਦਾ ਦਿਨ ਦਾ ਦੀਵਾਨ ਹੈ। ਆਪ ਜੀ ਨੇ ਉਹਦਾ।